ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਪਿੰਡ ਮੱਲਾ, ਮੱਲਾ ਪਿੰਡ ਫਰੀਦਕੋਟ ਜ਼ਿਲ੍ਹੇ ਦਾ, ਨੇੜੇ ਇਹਦੇ ਬਾਜਾਖਾਨਾ ਬਿਲਕੁਲ ਨੇੜੇ ਹੈ, ਲੰਬ ਵਾਲੀ ਨੇੜੇ ਰਹਿ ਜਾਂਦਾ ਹੈ। ਇਹ ਤੋਂ ਇਲਾਵਾ ਘਣੀਆਂ ਪਿੰਡ ਨੇੜੇ ਹੈ। ਜਿਹੜੇ ਘਰ ਚੋਂ ਵੀਡੀਓ ਬਣਾ ਰਹੇ ਆ, ਥੋੜੇ ਜਿਹੇ ਥਾਂ 'ਚ ਸੋਹਣਾ ਸੈਟਅਪ ਬਾਈ ਨੇ ਗਾਵਾਂ ਵਾਸਤੇ ਤਿਆਰ ਕੀਤਾ। ਮੈਂ ਪਹਿਲੀ ਵੀਡੀਓ ਬਾਈ ਕੋਲ ਬਣਾਉਣ ਆਇਆ ਕਿਉਂਕਿ ਵੀਰ ਪਸ਼ੂ ਪਾਲਣ ਦਾ ਕੰਮ ਕਰਦਾ। ਮੇਨ ਤੁਸੀਂ ਪਹਿਲਾਂ ਇਹ ਗਾਂ ਨੂੰ ਜ਼ਰੂਰ ਦੇਖ ਲਓ ਜਿਹੜੀ ਅੱਜ ਵਿਕਾਊ ਕੀਤੀ ਹੈ। ਇਹਦੇ ਸੰਬੰਧੀ ਆਪਾਂ ਜਾਣਕਾਰੀ ਬਾਈ ਤੋਂ ਲਵਾਂਗੇ। ਹੁਣ ਥੋੜਾ ਤੁਹਾਨੂੰ ਇਹ ਜਗ੍ਹਾ ਜਿਹੜੀ ਜ਼ਰੂਰ ਵਿਖਾ ਦਿੰਦਾ। ਸਾਫ ਸਫਾਈ ਇਦਾਂ ਵੀ ਜਿਵੇਂ ਪਸ਼ੂ ਵੇਚਦੇ ਹੁੰਦੇ ਆ, ਇਦਾਂ ਇੱਕ ਸਫਾਈ ਬਾਈ ਕਰਕੇ ਰੱਖਦਾ। ਹਾਲਾਂਕਿ ਰਾਤ ਨੂੰ ਪਸ਼ੂ ਜਿਹੜੇ ਉਹ ਇੱਥੇ ਬੱਝਣੇ ਆ, ਜਿਹੜੀਆਂ ਗਾਵਾਂ ਘਰ ਦੇ ਵਿੱਚ ਰੱਖੀਆਂ ਹੋਈਆਂ। ਹੁਣ ਇਸ ਟਾਈਮ ਪਰਲੇ ਪਾਸੇ ਨਾਲ ਹੀ ਬਰਾਂਡਾ, ਉਹਦੇ ਵਿੱਚ ਇਹ ਗਾਵਾਂ ਜਿਹੜੀਆਂ ਉਹ ਰੱਖੀਆਂ ਹੋਈਆਂ। ਇਹ ਜਗ੍ਹਾ ਬਾਅਦ ਚ ਬਾਈ ਨੇ ਐਡ ਕੀਤੀ ਲੱਗਦੀ ਹੈ। ਇਧਰ ਹੀਫਰ ਵਹਿੜਾਂ ਜਿਹੜੀਆਂ ਉਹ ਛੱਡੀਆਂ ਹੋਈਆਂ, ਨਾਲ ਬਾਈ ਨੂੰ ਸ਼ੌਂਕ ਆ ਬੱਕਰੀਆਂ ਵੀ ਵਿੱਚ ਹੈ। ਇਹ ਵਹਿੜਾਂ ਅੱਗੇ ਵੱਛੀਆਂ ਜਿਹੜੀਆਂ ਬਾਈ ਕੋਲ ਤਿਆਰ ਹੋ ਰਹੀਆਂ। ਮੈਂ ਬਹੁਤ ਪਿੰਡਾਂ ਦੇ ਵਿੱਚ ਜਾਂਦਾ ਤੇ ਇਦਾਂ ਦੇ ਵੀਰ ਬਹੁਤ ਮਿਲਦੇ ਆ ਜਿਹੜੇ ਹੁਣ ਸਮਾਲ ਸਕੇਲ ਦੇ ਉੱਤੇ ਡੇਅਰੀ ਫਾਰਮਿੰਗ ਦਾ ਕੰਮ ਸ਼ੁਰੂ ਕਰ ਰਹੇ ਆ। ਅੱਜ ਇਸ ਬਾਈ ਨੇ ਇੱਕ ਗਾਂ ਵਿਕਾਊ ਕੀਤੀ ਹੈ, ਆਪਾਂ ਇਹਦੇ ਸੰਬੰਧੀ ਗੱਲਬਾਤ ਕਰਨੀ ਹੈ। ਲਾਸਟ ਤੱਕ ਵੀਡੀਓ ਦੇਖ ਲਿਓ ਜੇ, ਜਿਹਨੂੰ ਪਸੰਦ ਆ ਜੂ ਤਸੱਲੀ ਕਰਨਾ ਹੱਕ ਹੈ, ਆ ਕੇ ਜ਼ਰੂਰ ਦੇਖਿਓ, ਆਪਦੀ ਸਮਝ ਨਾਲ ਸੌਦਾ ਕਰ ਲਿਓ। ਨੰਬਰ ਜਿਹੜਾ ਉਹ ਸਕਰੀਨ ਉੱਤੇ ਚੱਲਦਾ ਰਹੂਗਾ। ਬਾਈ ਨੂੰ ਮਿਲਦੇ ਆ, ਕਰਦੇ ਆ ਗੱਲਬਾਤ। ਬਾਈ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਨਾਮ ਦੱਸ ਦੇ ਵੀਰ।
ਗੁਰਦੇਵ ਸਿੰਘ ਹੈ ਜੀ ਨਾਮ।
ਅੱਛਾ ਵੀਰ, ਕਿੰਨਾ ਕੁ ਚਿਰ ਹੋ ਗਿਆ ਪਸ਼ੂ ਰੱਖਦਿਆਂ ਨੂੰ ਆਪਾਂ ਨੂੰ, ਜਿਵੇਂ ਹੁਣ ਪਸ਼ੂ ਦੇਖ ਰਹੇ ਆਪਾਂ?
ਆਪਾਂ ਜੀ 2018 ਚ ਕੰਮ ਸ਼ੁਰੂ ਕਰਿਆ ਸੀ ਦਸੰਬਰ ਚ।
ਠੀਕ ਹੈ।
ਤੇ ਜਾਣੀ ਕਿ ਉਦੋਂ ਕੁਝ ਗਾਂਆਂ ਪਰਚੇਜ਼ ਕਰੀਆਂ ਸੀ ਜੀ।
ਅੱਛਾ।
ਤੇ ਉਸ ਤੋਂ ਬਾਅਦ ਆਪਾਂ ਜਾਣੀ ਕਿ ਬਰੀਡ ਘਰ ਦੀ ਤਿਆਰ ਕਰਨ ਦੀ ਸੋਚੀ ਹੈ ਜੀ। ਤੇ 6-7 ਵੱਛੀਆਂ ਆਪਣੇ ਕੋਲੇ ਸੂ ਵੀ ਚੁੱਕੀਆਂ ਇਹ ਤੋਂ ਪਹਿਲਾਂ।
ਠੀਕ ਹੈ। 6-7 ਵੈੜਾਂ ਜਿਹੜੀਆਂ ਘਰ ਦੀਆਂ ਸੂ ਪਈਆਂ।
ਹਾਂਜੀ।
ਮਗਰ ਫਿਰ ਕੁਛ ਹੋਰ ਵੀ ਵੱਛੀਆਂ ਪਾਲੀ ਜਾਂਦੇ ਹੋ, ਜਿਵੇਂ ਤਿੰਨ ਇੱਧਰ ਵੀ ਦਿਸਦੀਆਂ ਰੱਖੀਆਂ ਹੋਈਆਂ,
ਹਾਂ, ਹਾਂਜੀ ਹਾਂਜੀ ਬਾਈ ਜੀ, ਇਹ ਵੀ ਪਾਲ ਰਹੇ ਆ ਜੀ।
ਵਿੱਚੋਂ ਕੁਛ ਨਾਗ ਫਿਰ ਸੇਲ ਵੀ ਕਰ ਦਿੰਦੇ ਹੋਵੋਗੇ ਹੁਣ ਤਾਂ?
ਹਾਂ, ਜਦੋਂ ਜਦੋਂ ਜਾਣੀ ਕਿ ਆਪਣੀਆਂ ਵੱਛੀਆਂ ਸੂ ਪੈਂਦੀਆਂ ਜੀ, ਉਦੋਂ ਜਾਣੀ ਕਿ ਆਪਾਂ ਇੱਕ ਅੱਧਾ ਪਸ਼ੂ ਸਾਲ 2 ਸਾਲ ਬਾਅਦ ਸੇਲ ਕਰ ਦਿੰਦੇ ਹਾਂ ਜੀ।
ਠੀਕ ਹੈ, ਉਹ ਸੇਲ ਕਰ ਦਿੰਦੇ ਹੋ। ਦੁੱਧ ਜਿਹੜਾ ਉਹ ਡੇਅਰੀ ਤੇ ਪਾਉਣੇ ਹੋ ਜਾਂ ਦੋਧੀ ਦੇ ਵੀਰ ਲੈ ਕੇ ਜਾਂਦਾ ਕੋਈ?
ਵੈਸੇ ਤਾਂ ਡੇਅਰੀ ਤੇ ਜਾਂਦਾ ਜੀ, ਘਰੋਂ ਬੰਦਾ ਲੈ ਕੇ ਜਾਂਦਾ ਜੀ, ਮਲੂਕੇ ਡੇਅਰੀ ਹੈ ਜੀ, ਤੇ ਉਹ ਉੱਥੋਂ ਦਾ ਬੰਦਾ ਲੈ ਕੇ ਜਾਂਦਾ ਜੀ।
ਠੀਕ ਹੈ। ਅੱਛਾ, ਉਹ ਬਾਈ
ਕੁਛ ਘਰਾਂ 'ਚ ਸੇਲ ਕਰ ਰਹੇ ਆ ਇਸ ਟਾਈਮ 10-15 ਘਰ ਲੱਗੇ ਜੀ।
ਠੀਕ ਹੈ। ਅੱਛਾ, ਕੀ ਰੇਟ ਮਿਲ ਜਾਂਦਾ ਡੇਅਰੀ ਤੇ ਉੱਤੇ, ਕੀ ਰੇਟ ਮਿਲਦਾ ਘਰਾਂ ਨੂੰ, ਕੀ ਰੇਟ ਪਾਉਂਦੇ?
ਡੇਅਰੀ ਤੇ ਬਾਈ ਜੀ ਆਪਣੀ ਯਾਨੀ ਕਿ 36 ਕੁ ਰੁਪਏ ਫੈਟ ਆ ਰਹੀ ਹੈ ਜੀ, 2 ਰੁਪਏ ਆਪਾਂ ਨੂੰ ਸਪੈਸ਼ਲ ਨੰਬਰ ਤੇ ਮਿਲਦੇ ਆ ਜੀ, ਤੇ ਘਰਾਂ 'ਚ 45 ਰੁਪਏ ਸੇਲ ਕਰਦੇ ਜੀ।
ਠੀਕ ਹੈ। ਦੁੱਧ ਹੁਣ ਟੋਟਲ ਕਿੰਨਾ ਕੁ ਪੈਦਾ ਕਰ ਲੈਂਦੇ ਹੋ ਦਿਨ ਦਾ?
ਇਸ ਵੇਲੇ ਆਪਣੇ ਕੋਲੇ 1 ਕੁਇੰਟਲ 60 ਕਿਲੋ ਹੈ ਜੀ।
1 ਕੁਇੰਟਲ 60 ਕਿਲੋ।
ਜੀ।
ਕੋਈ ਦਿੱਕਤ ਨਹੀਂ ਆਉਂਦੀ? ਤੰਗ ਜਗ੍ਹਾ ਹੈ ਫਿਰ ਵੀ ਗਾਵਾਂ ਇੱਥੇ, ਵੈਸੇ ਤਾਂ ਰੱਖ ਰਖਾਵ ਤੇਰਾ ਕਾਫੀ ਸੋਹਣਾ ਦਿਸਦਾ। ਠੀਕ ਹੈ, ਇੰਨੇ ਥਾਂ 'ਚ ਵਧੀਆ ਪਲੀ ਜਾਂਦੀਆਂ ਗਾਂ?
ਹਾਂ, ਵਧੀਆ ਪਲੀ ਨੇ ਉਹ, ਜਦੋਂ ਆਪਣੇ ਕੋਲ ਥੋੜੇ ਵੱਧ ਜਾਂਦੇ ਜਾਨਵਰ ਉਦੋਂ ਫਿਰ ਆਪਾਂ ਸੇਲ ਕਰ ਦਿੰਦੇ ਹਾਂ ਜੀ।
ਉਦੋਂ ਸੇਲ ਕਰ ਦਿੰਦੇ।
ਜੀ ਬਾਈ।
ਅੱਛਾ, ਅੱਜ ਜਿਹੜੀ ਇਹ ਗਾਂ ਆਪਾਂ ਵੇਚਣ ਲੱਗੇ ਹੋ ਬਾਈ, ਕਿੰਨਵਾਂ ਸੂਆ ਸੂਗੀ?
ਹਾਂਜੀ। ਇਹ ਬਾਈ ਜੀ ਤੀਜਾ ਸੂਆ ਸੂੰਦੀ ਹੈ ਜੀ।
ਘਰ ਦੀ ਹੈ ਜਾਂ ਇਹ ਖਰੀਦੀ ਹੋਈ ਹੈ?
ਨਹੀਂ, ਆਪਾਂ ਪਹਿਲੇ ਸੂਏ ਪਰਚੇਜ਼ ਕਰੀ ਸੀਗੀ ਜੀ।
ਪਹਿਲੇ ਸੂਏ ਪਰਚੇਜ ਕੀਤੀ, ਉਹ ਸੂਆ ਤੇ ਇੱਕ ਸੂਆ ਹੋਰ ਚੋਇਆ, ਐਤਕੀ ਤੁਹਾਡੇ ਕੋਲੇ ਤੀਜਾ ਸੂਆ ਸੂ ਰਹੀ।
ਹਾਂਜੀ, ਤੀਜਾ ਸੂ ਰਹੀ ਹੈ ਬਾਈ ਜੀ।
ਦਿਨ ਕਿੰਨੇ ਲੈ ਜੂਗੀ ਸੂਣ ਚ?
ਦਿਨ ਬਾਈ ਜੀ 14 ਤਰੀਕ ਨੂੰ ਪੂਰੇ ਆ ਜੀ ਇਹਦੇ।
ਅੱਛਾ, ਦੁੱਧ ਕਿੰਨਾ ਕੁ ਦੇ ਦਿੰਦੀ ਹੈ?
ਦੁੱਧ ਬਾਈ ਜੀ 40 ਕਿਲੋ ਜਿਹੜਾ ਆਪਾਂ ਚੋਇਆ ਜੀ।
ਪਿਛਲੇ ਸੂਏ 40 ਕਿਲੋ ਦੁੱਧ ਚੋਇਆ।
ਜੀ ਬਾਈ।
ਸੀਮਨ ਐਤਕੀ ਕਿਹੜਾ ਲੱਗਾ, ਕੁਛ ਹੈ ਧਿਆਨ?
ਅਰਮਾਡਾ ਦਾ ਲੱਗਿਆ ਬਾਈ।
ਅਰਮਾਡਾ ਦਾ ਲੱਗਾ।
ਜੀ ਬਾਈ।
ਰੇਟ ਕੀ ਰੱਖਦੇ ਹੋ, ਕੀ ਕੀਮਤ ਰੱਖਦੇ ਹੋ ਬਾਈ?
ਰੇਟ ਬਾਈ ਜੀ 1.15 ਕਰਦੇ ਹਾਂ ਜੀ।
1,15,000। ਤੋਰ ਗਏ ਇਹਨੂੰ ਆਪਾਂ।
ਹਾਂਜੀ ਬਾਈ।
ਦੋਸਤੋ, ਡਿਮਾਂਡ 1,15,000 ਹੈ। ਦੁੱਧ 40 ਲੀਟਰ ਬਾਈ ਕਹਿੰਦਾ ਪਿਛਲੇ ਸੂਏ ਚ ਚੋਇਆ ਹੈ। ਉਹ ਤੁਸੀਂ ਦੇਖ ਲਿਓ ਜੇ ਵੀ ਤੁਸੀਂ ਕਿੰਨਾ ਚੋ ਸਕਦੇ ਹੋ। ਹਵਾਨੇ ਦਾ ਸਾਈਜ਼ ਤਾਂ ਵੱਡਾ ਦਿਸਦਾ, ਪਰ ਅੱਗੋਂ ਹਵਾਨਾ ਚੰਗਾ ਜੁੜਿਆ, ਪਿਛਾਂਹ ਵੀ ਹਵਾਨਾ ਤੁਸੀਂ ਦੇਖ ਸਕਦੇ ਹੋ। ਮਿਲਕ ਵੇਨ ਚੰਗੀ ਆਉਂਦੀ ਹੈ। ਸੋ ਢਾਂਚਾ ਦੇਖ ਲਓ ਦੋਸਤੋ, ਹਾਈਟ ਦੀ ਜੱਜਮੈਂਟ ਤੁਸੀਂ ਖੁਰਲੀ ਦੇ ਨਾਲ ਹੁਣ ਇਹ ਤੁਰਦੀ ਜਾਂਦੀ ਕਰਮਾਂ ਵਾਲੀ, ਤੇ ਤੁਸੀਂ ਜੱਜਮੈਂਟ ਕਰ ਲਿਓ ਜੀ। ਚੰਗਾ ਤਕੜਾ ਸਾਈਜ਼ ਹਵਾਨੇ ਦਾ ਦਿਸਦਾ ਹੈ। ਬਾਕੀ ਸਮਝ ਹਰੇਕ ਦੀ ਆਪੋ ਆਪਣੀ ਹੈ, ਜਿਹਨੂੰ ਚੰਗੀ ਲੱਗਦੀ ਗਾਂ। 1,15,000 ਡਿਮਾਂਡ ਹੈ। ਮਾਣ ਤਾਨ ਮੌਕੇ ਤੇ ਬਾਈ ਥੋੜਾ ਬਹੁਤ ਇਹ ਚੋਂ ਜ਼ਰੂਰ ਕਰੂਗਾ। ਸੋ ਜਿਹਨੂੰ ਜੱਚਦੀ ਹੈ ਤਾਂ ਤੁਸੀਂ ਕੰਟੈਕਟ ਕਰ ਲਿਓ। ਬਾਈ ਕੱਚੇ ਤੇ ਚੜਾ ਕੇ ਫੇਰ ਇਹਨਾਂ ਡਰਮਾਂ ਤੇ ਲੈ ਆਈ।
ਠੀਕ ਹੈ।
ਅਰਮਾਡਾ ਬੁੱਲ ਦਾ ਸੀਮਨ ਇਹਦੇ ਲੱਗਾ। ਇਹ ਵੈੜ, ਇਹ ਗਾਂ ਬਾਈ ਨੇ ਵਿਕਾਊ ਕੀਤੀ ਹੈ। ਨਗ ਇੱਕ ਹੀ ਤੁਹਾਨੂੰ ਅੱਜ ਦੀ ਵੀਡੀਓ 'ਚ ਦਿਖਾਉਣਾ, ਕਿਉਂਕਿ ਆਮ ਪਸ਼ੂ ਪਾਲਕ ਘਰੇ ਪਸ਼ੂ ਵੀਰ ਹੋਰੀ ਸੰਭਾਲਦੇ ਆ, ਉਹਨਾਂ ਦੇ ਵਿੱਚੋਂ ਇਹ ਗਾਂ ਵਿਕਾਊ ਕੀਤੀ ਹੈ। ਤੁਸੀਂ ਥਣ ਦਾ ਸਾਈਜ਼ ਦੇਖ ਲਓ, ਹਵਾਨੇ ਦੇ ਉੱਤੇ ਨਾੜਾਂ ਦੇਖ ਸਕਦੇ ਹੋ। ਥੋੜੀ ਜੀ ਭਲੂਣ ਥੱਲੇ ਤੁਹਾਨੂੰ ਦਿਸਦੀ ਹੋਣੀ ਹੈ ਹਵਾਨੇ ਤੇ, ਜਦੋਂ ਚੱਕ ਜੂ ਹਵਾਨਾ ਥੋੜਾ ਉੱਪਰ ਨੂੰ ਉੱਠੂਗਾ। ਮਿਲਕ ਵੇਨ ਚੰਗੀ ਆਉਂਦੀ ਹੈ। ਬਾਕੀ ਸਟਰਕਚਰ ਫੇਰ ਦੇਖੋ ਤੁਸੀਂ ਇਹਦਾ। ਸੋ ਰੇਟ ਬਾਈ ਨੇ 1,15,000 ਇਹਦਾ ਰੱਖਿਆ। ਇਹਦੇ ਤੋਂ ਬਰੀਡਿੰਗ ਕਰਨੀ ਸੀ ਤਾਂ ਉਹ ਵੱਛੀਆਂ ਬਾਈ ਨੇ ਜਿਹੜੀਆਂ, ਉਹ ਇੱਕ ਵੱਛੀ ਹੈ ਕਿ ਦੋ?
ਦੋ ਵੱਛੀਆਂ ਜੀ।
ਪਿਛਲੇ ਦੋਨੇ ਸੂਆਂ ਦੀਆਂ ਵੱਛੀਆਂ ਹੀ ਆ?
ਹਾਂ, ਇੱਕ ਸੂ ਪਈ ਹੈ ਜੀ, ਇੱਕ ਉਹ ਫਿਰਦੀ ਹੈ।
ਠੀਕ। ਅੱਛਾ, ਇੱਕ ਸੂ ਪਈ ਇਹਦੀ ਵੱਛੀ।
ਜੀ ਬਾਈ ਜੀ, ਪਹਿਲੇ ਸੂਏ ਹੈ।
ਠੀਕ ਹੈ। ਸੋ ਦੋਸਤੋ, ਇਹਦੀਆਂ ਦੋ ਵਹਿੜਾਂ ਬਾਈ ਨੇ ਲੈ ਲਈਆਂ ਤੇ ਹੁਣ ਇਹਨੂੰ ਗਾਂ ਨੂੰ ਵੇਚ ਦੇਣਾ। ਗਾਵਾਂ ਦੇ ਵਿੱਚ ਇਹੀ ਫਾਇਦਾ ਹੁੰਦਾ ਇਹ ਜਿਹੜਾ ਉਹ ਇਹਨਾਂ ਦੀਆਂ ਵਹਿੜਾਂ ਛੇਤੀ ਨਾਲ ਰਲ ਜਾਂਦੀਆਂ। ਸੋ ਇਹ ਗਾਂ ਦੋਸਤੋ ਵਿਕਾਊ ਸੀ ਤੇ ਤੁਹਾਨੂੰ ਮੈਂ ਆਲੇ ਦੁਆਲੇ ਤੋਂ ਹਰੇਕ ਪੱਖ ਤੋਂ ਦਿਖਾਤੀ ਹੈ। ਬਾਕੀ ਹੁਣ ਤੁਹਾਡਾ ਕੰਮ ਹੈ, ਤਸੱਲੀ ਤੁਸੀਂ ਆ ਕੇ ਕਰਨੀ ਹੈ। ਧੰਨਵਾਦ।